ਜ਼ਿਲ੍ਹਾ ਕੋਰਟ ਕੰਪਲੈਕਸ ਵਿਖੇ ਨਵੇਂ ਬਣਨ ਵਾਲੇ ਚੈਂਬਰਾਂ ਦਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਆਸੂ ਨੇਗੀ ਨੇ ਕੀਤਾ ਵਰਚੁਅਲੀ ਉਦਘਾਟਨ। ਜ਼ਿਲ੍ਹਾ ਪਠਾਨਕੋਟ ਦੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਦਫ਼ਤਰ ਵਿਖੇ ਵਕੀਲਾਂ ਦੇ ਲਈ ਬਣਨ ਵਾਲੇ 47 ਦੇ ਕਰੀਬ ਚੈਂਬਰਾਂ ਦਾ ਉਦਘਾਟਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸ਼ੀਲ ਨਾਗ ਨੇ ਵਰਚੁਅਲ ਉਦਘਾਟਨ ਕੀਤਾ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਪਹੁੰਚੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਜਿਹੜੇ ਨੌਜਵਾਨ ਵਕੀਲ ਸਾਥੀ ਵਕਾਲਤ ਕਰਕੇ ਆਪਣੇ ਜੀਵਨ ਦੀ ਨਵੀਂ ਸ਼ੁਰੂਆਤ ਕਰ ਰਹੇ ਹਨ, ਉਹਨਾਂ ਨੂੰ ਬਿਹਤਰ ਸ਼ੁਰੂਆਤ ਲਈ ਵਧੀਆ ਪਲੇਟਫਾਰਮ ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਵਾਇਆ ਜਾ ਰਿਹਾ ਹੈ ਅਤੇ 50 ਦੇ ਕਰੀਬ ਚੈਂਬਰ ਤਿਆਰ ਕਰਨ ਲਈ ਨੀਂਹ ਪੱਥਰ ਰੱਖਿਆ ਗਿਆ ਹੈ ਅਤੇ ਜਲਦ ਹੀ ਇਹ ਚੈਂਬਰ ਬਣਾ ਕੇ ਵਕੀਲ ਸਾਥੀਆਂ ਨੂੰ ਦਿੱਤੇ ਜਾਣਗੇ ਤਾਂ ਜੋ ਉਹ ਬਿਹਤਰ ਢੰਗ ਨਾਲ ਲੋਕਾਂ ਦੀ ਸੇਵਾ ਕਰ ਸਕਣ। ਆਓ ਵੇਖਦੇ ਹਾਂ ਪੂਰੀ ਰਿਪੋਰਟ, ਕੀ ਕਿਹਾ ਇਸ ਮੌਕੇ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਅਤੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਮੈਂਬਰਾਂ ਨੇ। ਵਾਈਟ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ, ਵਾਈਟ ਸਾਬਕਾ ਬਾਰ ਐਸੋਸੀਏਸ਼ਨ ਪ੍ਰਧਾਨ ਰਵਿੰਦਰ ਠਾਕੁਰ।
ਓਕੇ ਜੀ ਸਰ, जो आज का निर्माण किया गया है।
ਮੈਂ ਸਮਝਦਾ ਕਿ ਪਠਾਨਕੋਟ ਜ਼ਿਲ੍ਹੇ ਦੇ ਲਈ ਅੱਜ ਫਿਰ ਇੱਕ ਭਾਗਾਂ ਭਰਾ ਦਿਨ ਹੈ। 10-12 ਸਾਲ ਪਹਿਲਾਂ ਸਾਡਾ ਜ਼ਿਲ੍ਹਾ ਹੋਂਦ ਚ ਆਇਆ। ਕਾਫੀ ਜਦੋਜਹਿਦ ਤੋਂ ਬਾਅਦ ਪਠਾਨਕੋਟ ਦੇ ਵਾਸੀਆਂ ਨੇ ਇਹਨੂੰ ਜ਼ਿਲ੍ਹੇ ਦਾ ਦਰਜਾ ਦਿਵਾਉਣ ਦੇ ਵਿੱਚ ਕਾਫੀ ਵੱਡੀ ਸਟਰਗਲ ਹੋਇਆ ਔਰ ਉਹ ਤੋਂ ਬਾਅਦ ਸਾਡਾ ਵੱਖਰਾ ਜ਼ਿਲ੍ਹਾ ਬਣਿਆ ਪਠਾਨਕੋਟ। ਸੋ ਸਾਡੇ ਜ਼ਿਲ੍ਹੇ ਦੇ ਅੰਦਰ ਸਹਿਜੇ ਸਹਿਜੇ ਉਹ ਜਿਹੜਾ ਇੱਕ ਜ਼ਿਲ੍ਹੇ ਨੂੰ ਮੇਨ ਸਟਰਕਚਰ ਚਾਹੀਦਾ ਹੁੰਦਾ ਹਰ ਫੀਲਡ ਦੇ ਅੰਦਰ, ਚਾਹੇ ਉਹ ਕੋਰਟ ਕੰਪਲੈਕਸ ਦਾ ਸਵਾਲ ਹੋਵੇ, ਚਾਹੇ ਉਹ ਕੋਈ ਹੋਰ ਜੋ ਵੀ ਇਸ਼ੂ ਹੈਗੇ ਆ, ਸਹਿਜੇ ਸਹਿਜੇ ਉਹਨੂੰ ਪੂਰਾ ਕੀਤਾ ਜਾ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਜੀ ਵੱਲੋਂ ਇੱਕ ਨਿਆ ਸਾਨੂੰ ਤੋਹਫਾ ਮਿਲਿਆ ਔਰ ਸਾਡੇ ਜ਼ਿਲ੍ਹੇ ਦੇ ਸੈਸ਼ਨ ਜੱਜ ਜਤਿੰਦਰ ਕੁਰਮੀ ਜੀ ਵੱਲੋਂ ਵੀ ਇਹਨਾਂ ਦੇ ਯਤਨਾਂ ਸਦਕਾ ਅੱਜ ਇੱਕ ਨਵੀਂ ਇਮਾਰਤ ਦਾ ਜਿਹੜੇ ਚੈਂਬਰ ਨੇ ਨਵੇਂ ਵਕੀਲਾਂ ਦੇ ਲਈ, ਕਿਉਂਕਿ ਨਵੀਂ ਜਨਰੇਸ਼ਨ ਆ ਰਹੀ ਹੈ ਇਸ ਫੀਲਡ ਦੇ ਅੰਦਰ ਔਰ ਜਿੱਥੇ ਕਾਫੀ ਮਤਲਬ ਸੰਭਾਵਨਾਵਾਂ ਵੀ ਨੇ, ਉਹਨਾਂ ਦੀ ਮਤਲਬ ਲੋੜਾਂ ਦੇ ਲਈ ਅੱਜ ਇੱਕ ਨਵਾਂ ਬਿਲਡਿੰਗ ਜਿਹੜੀ ਹੈ ਉਹਦਾ ਨੀਂਹ ਪੱਥਰ ਰੱਖਿਆ ਗਿਆ, ਨਵੇਂ ਚੈਂਬਰ ਬਣਨਗੇ। ਔਰ ਭਵਿੱਖ ਦੇ ਅੰਦਰ ਵੀ ਨਾ ਤੇ ਓਨਲੀ ਕਿ ਇਸ ਥਾਂ ਦੇ ਉੱਤੇ ਖੜੇ ਅਸੀਂ ਰਹਿਣਾ, ਹੋਰ ਵੀ ਬਹੁਤ ਵੱਡੀਆਂ ਯੋਜਨਾਵਾਂ ਨੇ ਇਸ ਕੋਰਟ ਕੰਪਲੈਕਸ ਦੇ ਆਲੇ ਦੁਆਲੇ। ਭਵਿੱਖ ਦੇ ਅੰਦਰ ਕੁਝ ਨਵੀਆਂ ਉਸਾਰੀਆਂ ਵੀ ਹੋਣਗੀਆਂ, ਉਹਦੇ ਲਈ ਅਸੀਂ ਸਾਰੇ ਬੜੀ ਗੰਭੀਰਤਾ ਦੇ ਨਾਲ ਯਤਨ ਕਰ ਰਹੇ ਹਾਂ। ਔਰ ਮੁਬਾਰਕਾਂ ਸਾਰਿਆਂ ਨੂੰ ਵੀ ਜਿਨ੍ਹਾਂ ਨੇ ਅੱਜ ਇੱਥੇ ਪ੍ਰੋਗਰਾਮ ਦੇ ਵਿੱਚ ਆਏ ਨੇ। ਔਰ ਖਾਸ ਕਰਕੇ ਲੋਹੜੀ ਦਾ ਤਿਉਹਾਰ ਹੈ, ਸਾਡੇ ਸੱਭਿਆਚਾਰ ਦੇ ਅੰਦਰ ਲੋਹੜੀ ਇੱਕ ਬੜਾ ਮਹੱਤਵਪੂਰਨ ਥਾਂ ਰੱਖਦੀ ਹੈ। ਸੋ ਲੋਹੜੀ ਦੀਆਂ ਵੀ ਸਭ ਨੂੰ ਮੁਬਾਰਕਾਂ। ਔਰ ਨਵੀਂ ਜਿਹੜੀ ਬਿਲਡਿੰਗ ਦੇ ਅੱਜ ਨੀਂਹ ਪੱਥਰ ਰੱਖਿਆ ਗਿਆ, ਇਹ ਜਲਦੀ ਬਣਾ ਕੇ ਲੋਕਾਂ ਨੂੰ ਸਪੁਰਦ ਕਰਾਂਗੇ। ਸੋ ਮੈਂ ਸਮਝਦਾ ਕਿ ਬੜਾ ਹਿਸਟੋਰੀਕਲ ਡੇ ਹੈ ਔਰ ਸਭ ਨੂੰ ਅੱਜ ਦੇ ਇਵੈਂਟ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਰ, ਕਿੰਨੇ ਕੁ ਚੈਂਬਰ ਜਿਹੜੇ ਆ ਬਣਾਏ ਜਾ ਰਹੇ ਨੇ?
ਇਹਦੀ ਸ਼ੁਰੂਆਤ ਕੀਤੀ ਆ, ਇਹ ਕਾਫੀ ਦੂਰ ਤੱਕ ਅੱਜ ਇਹਨਾਂ ਦੀ ਗਿਣਤੀ ਜਾਏਗੀ, ਪਰ ਕਿਉਂਕਿ ਅੱਜ ਸ਼ੁਰੂਆਤ ਹੋਈ ਹੈ ਔਰ ਇਹ ਸੈਂਕੜਿਆਂ ਦੇ ਰੂਪ ਚ ਬਣਨਗੇ ਔਰ ਜਿਉਂ-ਜਿਉਂ ਵੀ ਜੋ ਵੀ ਇਹਦੇ ਲਈ ਰਿਕੁਆਇਰਮੈਂਟ ਪੂਰੀ ਕਰੇਗਾ, ਉਹ ਸਭ ਨੂੰ ਜਿਹੜੇ ਆ, ਅਸੀਂ ਚਾਹੁੰਦੇ ਵੀ ਆ ਇੱਕ ਸਨਮਾਨਜਨਕ ਥਾਂ ਜਿਹੜੀ ਹੈ ਵਕੀਲ ਸਾਹਿਬਾਨਾਂ ਨੂੰ ਮਿਲੇ ਔਰ ਉਹ ਆਪਣਾ ਕੰਮ, ਆਪਣਾ ਜਿਹੜਾ ਵਰਕ ਹੈਗਾ, ਉਹਨੂੰ ਹੋਰ ਚੰਗੇ ਢੰਗ ਨਾਲ ਚਲਾ ਸਕਣ।
ਮੈਂ ਰਵਿੰਦਰ ਸਿੰਘ ਠਾਕੁਰ, Ex President, District Bar Association Pathankot, ਸਾਰਿਆਂ ਨੂੰ ਇਹ ਵਧਾਈ ਦਿੰਦਾ ਕਿ ਜਿਹੜੇ ਅੱਜ ਦੀ ਚੈਂਬਰਸ ਦੀ ਇਨੌਗਰੇਸ਼ਨ ਹੋਈ ਹੈ ਵਰਚੁਅਲ, ਆਨਰੇਬਲ ਚੀਫ ਜਸਟਿਸ ਸਾਹਿਬ ਨੇ ਕੀਤੀ ਹੈ, ਉਹਦੇ ਵਾਸਤੇ ਸਾਰੇ ਹੀ ਵਧਾਈ ਦੇ ਪਾਤਰ ਨੇ, ਕਿਉਂਕਿ ਬੜੀ ਲੰਬੀ ਡਿਮਾਂਡ ਸੀ। 2010-11 ਦੇ ਵਿੱਚ ਜਦੋਂ ਮੈਂ ਪ੍ਰੈਜ਼ੀਡੈਂਟ ਸੀ, ਉਦੋਂ ਇਹ 150 ਚੈਂਬਰ ਅਲਾਟ ਹੋਇਆ ਸੀ। ਉਸ ਤੋਂ ਬਾਅਦ 15 ਸਾਲ ਬਾਅਦ ਵੀ ਹੁਣ ਇਹ ਪਹਿਲੀ ਵਾਰੀ ਚੈਂਬਰ ਬਣਨ ਲੱਗੇ ਨੇ, ਜਿਹੜੇ 47 ਜਾਂ 50। ਇਹਦੇ ਵਾਸਤੇ ਕਿਉਂਕਿ ਅਗਲੀ ਜਨਰੇਸ਼ਨ ਜਿਹੜੀ ਸਾਡੇ ਅਗਲੇ ਐਡਵੋਕੇਟਸ ਆ ਰਹੇ ਨੇ ਬੱਚੇ, ਉਹਨਾਂ ਨੂੰ ਬੜੀ ਜ਼ਰੂਰੀ ਹੈ, ਕਿਉਂਕਿ ਚੈਂਬਰ ਹਰ ਕੋਲ ਹੋਣਾ ਚਾਹੀਦਾ। ਇਸ ਕਾਰਨ ਇਹ ਬੜੇ ਥੋੜੀ ਡਿਮਾਂਡ ਹੈ, ਪੂਰੀ ਨਹੀਂ ਹੋਈ ਸਾਡੀ ਡਿਮਾਂਡ, ਕਿਉਂਕਿ 8 ਏਕੜ ਲੈਂਡ ਮਿਲੀ ਸੀ ਸਾਨੂੰ, ਉਹ ਚਾਹੀਦੀ ਜਿਹੜੀ ਸੀ ਉਹ 14 ਏਕੜ ਚਾਹੀਦੀ ਸੀ, ਕਿਉਂਕਿ ਡਿਸਟ੍ਰਿਕਟ ਵਾਸਤੇ 14 ਏਕੜ ਚਾਹੀਦੀ ਹੈ। ਇਹਦੇ ਵਾਸਤੇ ਸਾਡੀ ਡਿਮਾਂਡ ਪੂਰੀ ਨਹੀਂ ਹੋਈ, ਪਰ ਫਿਰ ਵੀ ਜੋ ਮਿਲਿਆ ਸਾਨੂੰ, ਉਹਦੇ ਵਾਸਤੇ ਮੈਂ ਸਾਰੇ ਹੀ ਆਪਣੇ ਮੈਂਬਰਸ ਨੂੰ ਮੁਬਾਰਕਬਾਦ ਦਿੰਦਾ ਔਰ ਪੰਜਾਬ ਐਂਡ ਹਰਿਆਣਾ ਜਿਹੜੀ ਬਿਲਡਿੰਗ ਕਮੇਟੀ ਹੈ, ਉਹਦਾ ਬਹੁਤ ਬਹੁਤ thanks ਕਰਨਾ ਔਰ ਇੱਥੇ ਦੇ ਜੱਜਸ ਜਿਨ੍ਹਾਂ ਨੇ ਪੂਰੇ ਐਫਰਟਸ ਕੀਤੇ ਨੇ ਔਰ ਸਾਡੇ ਪ੍ਰੈਜ਼ੀਡੈਂਟ ਜਿਹੜੇ ਆ, ਉਹਨਾਂ ਨੇ ਵੀ ਔਰ ਉਹਦੀ ਟੀਮ ਨੇ ਪੂਰੇ, ਮਹਿਤਾ ਸਾਹਿਬ ਔਰ ਉਹਦੀ ਟੀਮ ਨੇ ਪੂਰਾ ਜ਼ੋਰ ਲਗਾਇਆ, ਉਹਦੇ ਵਾਸਤੇ ਵੀ ਵਧਾਈ ਦੇ ਪਾਤਰ ਨੇ, ਕਿਉਂਕਿ ਕੋਈ ਵੀ ਕੰਮ ਕਰਨਾ, ਉਹਦੇ ਵਾਸਤੇ ਐਫਰਟਸ ਕਰਨੇ ਜ਼ਰੂਰੀ ਨੇ। ਉਹਨਾਂ ਨੇ ਐਫਰਟਸ ਕੀਤੇ ਨੇ, ਉਹਦੇ ਵਾਸਤੇ ਉਹ ਵਧਾਈ ਦੇ ਪਾਤਰ ਨੇ। ਔਰ ਇਸ ਤੋਂ ਬਾਅਦ ਮੈਂ ਉਹਨਾਂ ਨੂੰ ਇਹ ਜ਼ਰੂਰ ਕਹਾਂਗਾ ਕਿ ਸਾਡੀ ਡਿਮਾਂਡ ਜਿਹੜੀ ਹੈ ਵੱਡੀ ਹੈ, ਉਹਨੂੰ ਅੱਗੇ ਫਿਰ ਰੱਖੋ ਤਾਂ ਕਿ ਸਾਨੂੰ ਜਿਹੜੇ ਹੋਰ ਬਾਕੀ ਚੈਂਬਰਸ ਔਰ ਪਾਰਕਿੰਗ ਦੀ ਜਿਹੜੀ ਸਮੱਸਿਆ ਕਾਫੀ ਵਿਕਰਾਲ ਰੂਪ ਧਾਰਨ ਕਰ ਗਈ ਹੈ, ਉਹ ਵੀ ਸਾਨੂੰ ਜਲਦੀ ਤੋਂ ਜਲਦੀ ਮਿਲੇ। ਧੰਨਵਾਦ।
ਮੈਂ ਜੁਆਇੰਟ ਸੈਕਟਰੀ ਨਵੀਨ ਸੋਨੀ, DBA Pathankot bar association. ਸਾਡੇ ਪ੍ਰਧਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ, ਸ਼੍ਰੀ ਮ੍ਰਿਣਾਲ ਮਹਿਤਾ ਜੀ ਦੀ ਅਧਿਅਕਸ਼ਤਾ ਦੇ ਵਿੱਚ, ਪੰਜਾਬ ਐਂਡ ਹਰਿਆਣਾ ਹਾਈ ਕੋਰਟ CJI ਸ਼੍ਰੀ ਸ਼ੀਲ ਨਾਗੂ ਜੀ ਦੀ ਅਧਿਅਕਸ਼ਤਾ ਦੇ ਨਾਲ ਸਾਡੇ ਨਿਊ ਚੈਂਬਰਸ, ਜੋ ਕਿ ਸਾਡੇ ਯੰਗ ਲਾਇਰਸ ਤੇ ਅਦਰ ਨਿਊ ਕਮਰਸ ਯੰਗਰ ਨੂੰ ਜ਼ਰੂਰਤ ਸੀਗੀ, ਉਹਦੇ ਲਈ ਉਦਘਾਟਨ ਦਾ ਅੱਜ ਜੋ ਸ਼ਿਲਾਨਿਆਸ ਰੱਖਿਆ ਗਿਆ ਹੈ ਤੇ ਬਹੁਤ ਹੀ ਖੁਸ਼ੀ ਦਾ ਮਾਹੌਲ ਹੈ ਤੇ ਅਸੀਂ ਸਾਰਿਆਂ ਨੂੰ ਮਿਲ ਕੇ, ਸਾਰਿਆਂ ਦੀ ਬਾਈ ਗ੍ਰੇਸ ਆਫ ਗੋਡ ਤੇ ਅਸੀਂ ਇਸ ਦਾ ਸ਼ੁਭਾਰੰਭ ਕੀਤਾ ਜਾ ਰਿਹਾ, ਭੂਮੀ ਪੂਜਨ ਕੀਤਾ ਗਿਆ। ਤੇ ਮੈਂ ਇਸੇ ਨਾਲ ਹੀ ਬਸ ਸਾਰਿਆਂ ਦਾ ਧੰਨਵਾਦੀ ਹਾਂ ਤੇ ਸਾਡੇ ਚੀਫ ਜਸਟਿਸ ਸ਼੍ਰੀ ਸ਼ੀਲ ਨਾਗੂ ਜੀ ਤੇ ਸਾਡੇ ਪ੍ਰਧਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ, ਸ਼੍ਰੀ ਮ੍ਰਿਣਾਲ ਮਹਿਤਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਅਸੀਂ ਇਹ ਕਰਨ ਜਾ ਰਹੇ ਹਾਂ। ਜੈ ਹਿੰਦ।
ਐਡਵੋਕੇਟ ਰੇਸ਼ਮ ਸ਼ਰਮਾ, ਡਿਸਟ੍ਰਿਕਟ ਕੋਰਟ ਪਠਾਨਕੋਟ। ਸਰ, ਅੱਜ ਬੜਾ ਹੀ ਖੁਸ਼ੀ ਦਾ ਟਾਈਮ ਹੈ, ਖੁਸ਼ੀ ਦਾ ਬੜਾ ਖੁਸ਼ੀ ਵਾਲਾ ਪਲ ਹੈ ਜਿਹੜਾ ਸਾਡੀ ਬਾਰ ਐਸੋਸੀਏਸ਼ਨ ਨੂੰ ਆਇਆ, ਜਿਹਦੀ ਬੜੀ ਹੀ ਜ਼ਿਆਦਾ ਲੰਬੇ ਸਮੇਂ ਤੋਂ ਉਡੀਕ ਸੀਗੀ ਨਵੇਂ ਕਮਰਸ ਨੂੰ, ਨਵੇਂ ਬੱਚਿਆਂ ਨੂੰ, ਜਿਨ੍ਹਾਂ ਕੋਲ ਸਾਡੇ ਕੋਲ ਚੈਂਬਰ ਨਹੀਂ ਸੀਗਾ। ਅੱਜ ਸ਼੍ਰੀ ਮ੍ਰਿਣਾਲ ਮਹਿਤਾ ਜੀ ਪ੍ਰਧਾਨ ਦੀ ਅਗਵਾਈ ਦੇ ਵਿੱਚ ਨਵੇਂ ਚੈਂਬਰਾਂ ਦਾ ਨੀਂਹ ਪੱਥਰ ਰੱਖਿਆ ਗਿਆ, ਜਿਹਦੀ ਬੜੀ ਹੀ ਜਲਦੀ ਬਿਲਡਿੰਗ ਤਿਆਰ ਹੋ ਰਹੀ ਹੈ ਅਤੇ ਆਉਣ ਵਾਲੇ ਬੱਚਿਆਂ ਨੂੰ ਬੜੀ ਹੀ ਜਲਦੀ ਚੈਂਬਰ ਮਿਲ ਰਿਹਾ। ਅਤੇ ਅਸੀਂ ਸਾਰੇ ਹੀ ਨਿਊ ਕਮਰਸ, ਨਿਊ ਬੱਚੇ, ਜਿੰਨੇ ਵੀ ਯੰਗ ਐਡਵੋਕੇਟਸ ਨੇ, ਆਪਾਂ ਸਾਰੇ ਹੀ ਆਨਰੇਬਲ ਹਾਈ ਕੋਰਟ ਦੇ ਜੱਜਿਸ ਦਾ, ਪੰਜਾਬ ਸਰਕਾਰ ਦਾ ਬੜਾ ਹੀ ਧੰਨਵਾਦੀ ਕਰਦੇ ਹਾਂ, ਜਿਨ੍ਹਾਂ ਸਾਡੇ ਲਈ ਇੰਨਾ ਸਹਿਯੋਗ ਕਰ ਰਹੇ ਨੇ ਅਤੇ ਇੰਨਾ ਮਾਣ ਬਖਸ਼ ਰਹੇ ਨੇ, ਤਾਂ ਜੋ ਸਾਡੇ ਨਵੇਂ ਬੱਚੇ ਅੱਗੇ ਵੱਧ ਸਕਣ ਅਤੇ ਆਪਣੀ ਪ੍ਰੈਕਟਿਸ ਵਧੀਆ ਹੀ ਵਧੀਆ ਤਰੀਕੇ ਨਾਲ, ਵਧੀਆ ਢੰਗ ਨਾਲ ਚਲਾ ਸਕਣ।
ਜੀ ਸਰ।
ਦੇਖੋ, ਅੱਜ Honourable Punjab and Haryana High Court Chief Justice ਜੀ ਨੇ ਜਿੱਥੇ ਵਰਚੁਅਲੀ ਉਦਘਾਟਨ ਕੀਤਾ ਆ ਜਿਹੜੇ ਨਿਊ ਚੈਂਬਰਸ ਦਾ, ਇਹਦੇ ਨਾਲ ਜਿਹੜੇ ਪਠਾਨਕੋਟ ਦੇ ਯੂਥ, ਜਿਹੜੇ ਹੋਰ ਸਾਥੀ ਜਿਹੜੇ ਐਡਵੋਕੇਟ ਇਨਰੋਲ ਹੋਏ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਲੇਕਿਨ ਉਹਨਾਂ ਦੇ ਫਾਇਦੇ ਨਾਲ ਨਾਲ ਪੰਜਾਬ ਨੂੰ ਵੀ ਔਰ ਪੂਰੇ ਦੇਸ਼ 'ਚ ਵੀ ਇਹਦੀ ਜਿਹੜੀ ਆ ਬਹੁਤ ਹੀ ਜ਼ਿਆਦਾ ਤਰੱਕੀ ਦੀ ਰਾਹ ਜਿਹੜੀ ਆ ਉਹ ਦੇਖੀ ਜਾ ਰਹੀ ਆ। ਔਰ ਵਕੀਲਾਂ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਆ, ਜਿੱਥੇ ਸਾਡੇ ਮਾਨਯੋਗ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬਾਨ ਇੱਥੇ ਆਏ ਔਰ ਪ੍ਰਧਾਨ ਜੀ ਸਾਡੇ ਵਕੀਲ ਸਾਹਿਬਾਨਾਂ ਦੇ, ਉਹਨਾਂ ਨੇ ਉਹਦੇ ਨਾਲ ਨਾਲ ਸਾਡੇ ਮਾਨਯੋਗ ਜਿਹੜੇ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਨੇ ਆਪਣੀ ਸਹੂਲੀਅਤ ਕੀਤੀ, ਮਹਿਮਾਨ ਦੇ ਤੌਰ ਤੇ ਇੱਥੇ ਆਏ। ਇਹਦੇ ਨਾਲ ਬਹੁਤ ਜ਼ਿਆਦਾ ਬਲ ਮਿਲੇਗਾ ਔਰ ਜੁਡੀਸ਼ੀਅਲ ਨੂੰ ਨਵੀਂ ਰਾਹ ਮਿਲੇਗੀ, ਨਵੀਂ ਸੋਚ ਆਏਗੀ, ਨਵੇਂ ਲੋਕਾਂ ਨੂੰ ਜਿਹੜਾ ਆ ਜਸਟਿਸ ਦੇਣ ਵਾਸਤੇ ਜਿਹੜਾ ਨੌਜਵਾਨ ਹੋਰ ਅੱਗੇ ਆਣਗੇ। ਇਹਦੇ ਨਾਲ ਨਾਲ ਮੇਰੀ ਹੋਰ ਵੀ ਸਰਕਾਰਾਂ ਦੇ ਅੱਗੇ ਜਿਹੜੀ ਮੰਗ ਹੈ ਕਿ ਜਿੰਨੀਆਂ ਪ੍ਰੋਬਲਮਸ ਨਾਲ ਧਿਆਨ ਦੇਣਾ ਚਾਹੀਦਾ ਔਰ ਹੋਰ ਵੀ ਐਡਵੋਕੇਟਸ ਦੀ ਜਿਹੜੀ ਪ੍ਰੋਬਲਮਸ ਹੈ ਉਹਨਾਂ ਨਾਲ ਦੇਖ ਕੇ ਧਿਆਨ ਦੇ ਤਾਂ ਕਿ ਲੋਕਾਂ ਨੂੰ ਜਸਟਿਸ ਮਿਲ ਸਕੇ। Rule of law ਜਿਹੜਾ ਹੋਣਾ ਚਾਹੀਦਾ, ਇਹਦੇ ਨਾਲ ਹੀ ਦੇਸ਼ ਤਰੱਕੀ ਦੀ ਰਾਹ ਤੇ ਜਾਏਗਾ ਔਰ ਜਿਹੜਾ ਦੇਸ਼ ਦਾ ਨਾਂ ਚਮਕੇਗਾ। Thank you, ਧੰਨਵਾਦ, ਜੈ।